ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ। ਦੋਸਤੋ, ਕਹਿੰਦੇ ਆ ਜੇ ਹਨਾ ਉੱਪਰ ਵਾਲਾ ਤੁਹਾਡੇ ਨਾਲ ਆ ਤੇ ਥੱਲੇ ਵਾਲੇ ਕੁਝ ਨਹੀਂ ਵਿਗਾੜ ਸਕਦੇ।
ਸਹੀ ਗੱਲ ਹੈ।
ਤੇ ਉੱਪਰ ਵਾਲੇ ਨੂੰ ਖੁਸ਼ ਕਰਨ ਲਈ ਆਪਾਂ ਨੂੰ ਸਾਰਿਆਂ ਨੂੰ ਪਿਆਰ ਨਾਲ ਬੁਲਾਉਣਾ ਪੈਂਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜਾਂ ਨਮਸਕਾਰ ਜ਼ਰੂਰ ਬੁਲਾਈਏ।
ਹਾਂਜੀ।
ਹਨਾ, ਚਾਹੇ ਉਹ ਤੁਹਾਡੇ ਤੋਂ ਡਾਊਨ ਆ, ਤੁਹਾਡੇ ਤੋਂ ਥੱਲੇ ਆ, ਚਾਹੇ ਉੱਤੇ ਆ, ਇਹ ਸਤਿ ਸ੍ਰੀ ਅਕਾਲ ਤੇ ਨਮਸਕਾਰ ਦੇ ਵਿੱਚ ਬੜੀ ਸ਼ਕਤੀ ਆ।
ਹਾਂਜੀ।
ਹਾਂ, ਇਹ ਬੁਲਾਉਣੀ ਚਾਹੀਦੀ ਹੈ ਜ਼ਰੂਰ। ਇਹ ਨਹੀਂ ਕਿ ਗਰੀਬ ਬੰਦਾ ਜਾਂ ਕੋਈ ਸਫਾਈ ਕਰਦਾ, ਅਸੀਂ ਉਹਦੇ ਕੋਲ ਦੀ ਲੰਘ ਜਾਂਦੇ, ਉਹਨੂੰ ਬੁਲਾਉਂਦੇ ਹੀ ਨਹੀਂਗੇ।
ਸਹੀ ਗੱਲ ਹੈ, ਬੱਚਾ ਹੋਵੇ ਜਾਂ ਵੱਡਾ ਹੋਵੇ, ਬਜ਼ੁਰਗ ਹੋਵੇ, ਕੋਈ ਵੀ ਹੋਵੇ, ਸਤਿ ਸ਼੍ਰੀ ਅਕਾਲ ਜ਼ਰੂਰ ਬੁਲਾਉਣੀ ਚਾਹੀਦੀ ਹੈ।
ਹਾਂ, ਸਤਿ ਸ੍ਰੀ ਅਕਾਲ ਦੀ ਕੀ ਅਹਿਮੀਅਤ ਆ ਤੇ ਸਤਿ ਸ੍ਰੀ ਅਕਾਲ ਦੇ ਵਿੱਚ ਕਿੰਨੀ ਤਾਕਤ ਆ।
ਹਾਂਜੀ।
ਹਨਾ, ਪਹਿਲੀ ਗੱਲ ਤਾਂ ਇਹੀ ਹੈ ਕਿ ਇੱਕ ਸਤਿ ਸ੍ਰੀ ਅਕਾਲ ਅਕਾਲ ਪੁਰਖ ਦਾ ਨਾਂ ਹੈ ਕਿ ਉਹ ਸੱਚਾ ਆ।
ਬਿਲਕੁਲ।
ਹਨਾ, ਇਹਦੇ ਨਾਲ ਨਾਲ ਜਿੰਨੀ ਵਾਰੀ ਆਪਾਂ ਦਿਨ 'ਚ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਉਂਦੇ ਆ, ਉਹ ਸਮਝ ਲਓ ਇੱਕ ਰੱਬ ਦਾ ਨਾਮ ਹੀ ਆਪਾਂ ਲੈ ਰਹੇ ਹੁੰਦੇ।
ਹਾਂਜੀ।
ਹਨਾ, ਇੱਦਾਂ ਹੀ ਤੁਹਾਨੂੰ ਅਸੀਂ ਇੱਕ ਗੱਲ ਦੱਸਦੇ ਹਾਂ ਕਿ ਇੱਕ ਫੂਡ ਪੈਕਿੰਗ ਦੀ ਫੈਕਟਰੀ ਹੁੰਦੀ ਆ।
ਹਾਂਜੀ।
ਉਹਦੇ ਵਿੱਚ ਇੱਕ ਬੰਦਾ ਕੰਮ ਕਰਦਾ ਆ, ਇੱਕ ਕੀ ਬੰਦਾ, ਬੰਦੇ ਤਾਂ ਬਹੁਤ ਉਹਦੇ 'ਚ ਕੰਮ ਕਰਦੇ ਹੁੰਦੇ ਆ।
ਹਾਂਜੀ।
ਤੇ ਉਹ ਜਦੋਂ ਗੇਟ ਦੇ ਅੰਦਰ ਐਂਟਰ ਹੁੰਦੇ ਆ ਤਾਂ ਉੱਥੇ ਇੱਕ ਗਾਰਡ ਖੜਾ ਹੁੰਦਾ ਹੈ।
ਹਾਂਜੀ।
ਹਨਾ, ਤੇ ਤਕਰੀਬਨ ਸਵੇਰ ਨੂੰ ਜਿੰਨੇ ਬੰਦੇ ਆਉਂਦੇ ਆ ਸਾਰੇ ਹੀ ਉੱਥੋਂ ਹੀ ਐਂਟਰ ਕਰਦੇ ਆ ਤੇ ਗਾਰਡ ਉਹ ਸਾਈਡ ਤੇ ਰਹਿੰਦਾ, ਗਾਰਡ ਨੇ ਖਿਆਲ ਰੱਖਣਾ ਹੁੰਦਾ।
ਹਾਂਜੀ।
ਪਰ ਉਹਨਾਂ ਦੇ ਵਿੱਚੋਂ ਇੱਕ ਬੰਦਾ ਜਿਹੜਾ ਕਿ ਸਵੇਰ ਨੂੰ ਜਦੋਂ ਆਉਂਦਾ ਆ, ਉਹ ਗਾਰਡ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਹੈ।
ਹਾਂਜੀ।
ਹਨਾ, ਤੇ ਜਦੋਂ ਉਹ ਦੁਬਾਰਾ ਫੇਰ ਜਾਂਦਾ ਸ਼ਾਮ ਨੂੰ ਛੁੱਟੀ ਕਰਕੇ, ਫੇਰ ਉਹਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ।
ਫੇਰ ਬੁਲਾਉਂਦਾ ਆ। ਹਾਂਜੀ।
ਤੇ ਬਾਕੀ ਬੰਦੇ ਉਹਦੇ ਚੁੱਪਚਾਪ ਲੰਘੀ ਜਾਂਦੇ ਵੀ ਇਹ ਗਾਰਡ ਆ, ਇਹ ਕਿਹੜਾ ਕੋਈ ਖਾਸ ਬੰਦਾ, ਇਹਨੂੰ ਆਪਾਂ ਨੂੰ ਕੀ ਲੋੜ ਆ ਇੰਨੀ ਅਹਿਮੀਅਤ ਦੇਣ ਦੀ, ਸਤਿ ਸ੍ਰੀ ਅਕਾਲ ਬੁਲਾਉਣ ਦੀ, ਹਨਾ। ਤੇ ਇਦਾਂ ਚੱਲੀ ਜਾਂਦਾ ਕੰਮ ਤੇ ਉਹ ਗਾਰਡ ਵੀ ਬੜਾ ਉਹਨੂੰ ਨਿਗਾਹ 'ਚ ਰੱਖਦਾ ਵੀ ਇਹ ਬੰਦਾ ਮੈਨੂੰ ਨਾ ਕਿੰਨੇ ਪਿਆਰ ਨਾਲ ਬੁਲਾਉਂਦਾ, ਹਨਾ।
ਹਾਂਜੀ।
ਤੇ ਇੱਕ ਦਿਨ ਹਨਾ ਸ਼ਾਮ ਨੂੰ ਛੁੱਟੀ ਦਾ ਟਾਈਮ ਹੋ ਜਾਂਦਾ ਹੈ ਤੇ ਉਹ ਜਿਹੜਾ ਮੁੰਡਾ ਹੁੰਦਾ ਆ ਜਿਹੜਾ ਗਾਰਡ ਨੂੰ ਰੋਜ਼ ਸਤਿ ਸ੍ਰੀ ਅਕਾਲ ਬੁਲਾਉਂਦਾ, ਉਹ ਅੰਦਰ ਫਰੀਜ਼ਿੰਗ ਰੂਮ 'ਚ ਜਾਂਦਾ ਕੁਝ ਚੈੱਕ ਕਰਨ, ਹਨਾ, ਤੇ ਉੱਥੇ ਥੋੜੀ ਦੇਰ ਲੱਗਾ ਰਹਿੰਦਾ, ਪਰ ਛੁੱਟੀ ਦਾ ਟਾਈਮ ਹੋ ਜਾਂਦਾ, ਕੋਈ ਬਾਹਰੋਂ ਬੰਦਾ ਆਉਂਦਾ, ਉਹ ਦੇਖਦਾ ਵੀ ਅੰਦਰ ਖਰਿਆ ਕੋਈ ਨਹੀਂਗਾ।
ਹਾਂਜੀ।
ਉਹ ਦਰਵਾਜ਼ਾ ਲਾ ਕੇ ਚਲੇ ਜਾਂਦਾ।
ਹਾਂ।
ਹਾਂ, ਉਹ ਦਰਵਾਜ਼ਾ ਲਾ ਦਿੰਦਾ ਤੇ ਉਹ ਚਲੇ ਜਾਂਦਾ ਤੇ ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਆ। ਤੇ ਉਹ ਜਦੋਂ ਉੱਥੋਂ ਕੰਮ ਕੁਮ ਕਰਕੇ ਹਿਲਦਾ ਆ, ਉੱਠਦਾ, ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਤੇ ਦਰਵਾਜ਼ਾ ਬੰਦ ਹੋਇਆ ਹੁੰਦਾ।
ਹਾਂ।
ਹਨਾ, ਫਿਰ ਉਹ ਅੰਦਰ ਰਹਿ ਜਾਂਦਾ ਆ, ਫਰੀਜ਼ਿੰਗ ਰੂਮ ਹੁੰਦਾ ਆ ਤੇ ਉਹਦੇ ਵਿੱਚ ਉਹ 10 ਮਿੰਟ, 5 ਮਿੰਟ।
ਬਹੁਤ ਠੰਡ ਹੁੰਦੀ ਆ, ਠੰਡ ਦੇ ਨਾਲ ਤਾਂ ਫਿਰ ਉਹਦਾ ਸਰੀਰ ਜੰਮਣਾ ਹੀ ਆ।
ਹਾਂ, ਥੋੜੀ ਦੇਰ ਬਾਅਦ ਉਹਨੂੰ ਕਾਂਬਾ ਸ਼ੁਰੂ ਹੋ ਜਾਂਦਾ, ਉਹਨੂੰ ਠੰਡ ਲੱਗਣੀ ਸ਼ੁਰੂ ਹੋ ਜਾਂਦੀ ਆ। ਫਿਰ ਉਹ ਸੋਚਦਾ ਹੁਣ ਮੈਂ ਕੀ ਕਰੂੰਗਾ, ਹੁਣ ਮੈਂ ਤਾਂ ਇੱਥੇ ਜੇ ਰਾਤ ਰਹਿ ਗਿਆ ਤਾਂ ਮੈਂ ਤਾਂ ਮਰ ਜਾਣਾ, ਸਵੇਰ ਤੇ ਜੰਮ ਜਾਣਾ, ਹਨਾ। ਤੇ ਉਹ ਬੰਦਾ ਬਸ ਰੱਬ ਦੇ ਅੱਗੇ ਅਰਦਾਸ ਕਰਦਾ ਆ ਤੇ ਉਹਨੂੰ ਧਿਆਉਂਦਾ ਵੀ ਠੀਕ ਆ ਵੀ ਹੁਣ ਮੈਨੂੰ ਬਚਾ ਕਿਸੇ ਵੀ ਤਰ੍ਹਾਂ, ਹਨਾ। ਬਹੁਤ ਫਰਿਆਦ ਕਰਦਾ ਹੈ, ਬਹੁਤ ਸੋਚਦਾ ਆ ਵੀ ਹੁਣ ਮੈਂ ਕਿੱਦਾਂ ਇੱਥੋਂ ਬਚੂੰਗਾ, ਮੇਰੇ ਬੱਚੇ ਆ ਪਿੱਛੇ, ਮੈਂ ਕਿੱਦਾਂ ਜਾਊਂਗਾ ਘਰ ਨੂੰ ਨਿਕਲ ਕੇ। ਤੇ ਅਖੀਰ ਉਹਨੂੰ ਥੋੜ੍ਹੀ ਦੇਰ ਬਾਅਦ ਨਾ ਬਾਹਰ ਦਰਵਾਜ਼ਾ ਖੁੱਲ੍ਹਣ ਦੀ, ਮੇਨ ਦਰਵਾਜ਼ਾ, ਇੱਕ ਖੜਕਾ ਸੁਣਦਾ ਹੈ। ਹਾਂ। ਹੈ ਨਾ, ਆਵਾਜ਼ ਆਉਂਦੀ ਹੈ ਦਰਵਾਜ਼ਾ ਖੁੱਲ੍ਹਣ ਦੀ। ਤੇ ਉਹ ਦਰਵਾਜ਼ਾ ਖੋਲ੍ਹ ਕੇ ਇੱਕ ਬੰਦਾ, ਹੈ ਨਾ, ਉਹ ਅੰਦਰ ਆਉਂਦਾ ਆ। ਤੇ ਉਦੋਂ ਬਾਅਦ ਜਿਹੜਾ ਉਹ ਆਣ ਕੇ ਫਿਰ ਦੇਖਦਾ ਵੀ ਫਰੀਜ਼ਿੰਗ ਰੂਮ ਦਾ ਜਿਹੜਾ ਇਹ ਤਾਂ ਲੌਕ ਹੈ, ਅੰਦਰ ਕੋਈ ਨਹੀਂ ਹੋਣਾ। ਫਿਰ ਵੀ ਉਹ ਸੋਚਦਾ, ਚੱਲ ਮੈਂ ਖੋਲ੍ਹ ਕੇ ਦੇਖਦਾ, ਹੈ ਨਾ। ਤੇ ਉਹ ਦਰਵਾਜ਼ੇ ਨੂੰ ਵੀ ਖੋਲ੍ਹਦਾ ਹੈ। ਅੱਛਾ। ਤੇ ਅੰਦਰ ਉਹ ਬੰਦਾ ਬੈਠਾ ਹੁੰਦਾ।
ਅੰਦਰ ਹੁੰਦਾ ਉਹ।
ਇਕੱਠਾ ਹੋ ਕੇ ਬੈਠਾ ਹੁੰਦਾ, ਸੁੰਗੜ ਕੇ ਬੈਠਾ ਹੁੰਦਾ, ਉਹਨੂੰ ਠੰਡ ਬਹੁਤ ਲੱਗਦੀ ਹੁੰਦੀ ਆ, ਹੈ ਨਾ। ਤੇ ਉਹ ਜਿਹੜਾ ਹੈ ਨਾ ਬੰਦਾ ਹੁੰਦਾ, ਜਿਹੜਾ ਉਹ ਦਰਵਾਜ਼ੇ ਖੋਲ੍ਹ ਕੇ ਲੈਣ ਆਉਂਦਾ, ਉਹਨੂੰ ਅੰਦਰ ਦੇਖਣ ਆਉਂਦਾ, ਉਹ ਕੰਪਨੀ ਦਾ ਜਿਹੜੀ ਦਾ ਉਹ ਗਾਰਡ ਹੁੰਦਾ ਆ।
ਹਾਂਜੀ।
ਹੈ ਨਾ? ਤੇ ਉਹ ਗਾਰਡ ਨੂੰ ਮਤਲਬ ਬੜਾ ਕਰਦਾ, ਕਹਿੰਦਾ ਤੂੰ ਮੈਨੂੰ, ਉਹ ਉਹਨੂੰ ਗਾਰਡ ਨੂੰ ਬਾਹਰ ਲਿਜਾ ਕੇ ਬਿਠਾਉਂਦਾ, ਉਹਨੂੰ ਹੀਟਿੰਗ ਹੂਟਿੰਗ ਦਿੰਦਾ, ਥੋੜ੍ਹਾ ਜਿਹਾ ਉਹਨੂੰ ਕਾਇਮ ਕਰਦਾ। ਹਾਂਜੀ। ਤੇ ਫਿਰ ਉਹ ਉਹਨੂੰ ਗਾਰਡ ਨੂੰ ਪੁੱਛਦਾ ਕਿ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਸਾਰੇ ਚਲੇ ਗਏ?
ਚਲੇ ਗਏ।
ਤੈਨੂੰ ਕਿੱਦਾਂ ਪਤਾ ਲੱਗਾ ਮੈਂ ਅੰਦਰ ਆ, ਨਾ?
ਹਾਂ।
ਤੇ ਉਹ ਕਹਿੰਦਾ ਵੀ ਮੈਂ ਜਿਹੜੀ ਸਵੇਰ ਦੀ ਸਤਿ ਸ੍ਰੀ ਅਕਾਲ ਸੀ, ਉਹ ਤਾਂ ਤੂੰ ਬੁਲਾ ਗਿਆ ਸੀ, ਪਰ ਸ਼ਾਮ ਦੀ ਜਿਹੜੀ ਸਤਿ ਸ੍ਰੀ ਅਕਾਲ ਤੂੰ ਜਾਣ ਲੱਗਾ ਬੁਲਾਉਂਦਾ ਸੀ, ਉਹ ਨਹੀਂ ਸੀ ਅੱਜ ਬੁਲਾਈ।
ਹਾਂ।
ਤੇ ਮੈਂ ਸੋਚਿਆ ਜ਼ਰੂਰ ਕੋਈ ਗੱਲ ਆ, ਨਹੀਂ ਤਾਂ ਉਹ ਜ਼ਰੂਰ ਮੈਨੂੰ ਬੁਲਾ ਕੇ ਜਾਂਦਾ ਸਤਿ ਸ੍ਰੀ ਅਕਾਲ।
ਬੁਲਾ ਕੇ ਜਾਂਦਾ।
ਤੇ ਉਹ ਬੰਦਾ, ਮੈਂ ਸੋਚਿਆ ਵੀ ਕੋਈ ਗੜਬੜ ਆ, ਤੇ ਕਹਿੰਦਾ ਮੈਂ ਇਸ ਲਈ ਉਹ ਲੱਭਦਾ ਦੇਖਦਾ ਆ ਗਿਆ ਤੇ ਕਹਿੰਦਾ ਮੈਂ ਤੈਨੂੰ ਪਾ ਲਿਆ।
ਸਾਰਾ ਕੁਝ ਦੇਖਦਾ ਸੀ, ਹਾਂ,
ਤੇ ਉਸ ਬੰਦੇ ਨੂੰ ਉਸ ਦਿਨ ਪਤਾ ਲੱਗਾ ਕਿ ਸਤਿ ਸ੍ਰੀ ਅਕਾਲ ਦੇ ਵਿੱਚ ਕਿੰਨੀ ਤਾਕਤ ਆ, ਔਰ ਉਸ ਸਤਿ ਸ੍ਰੀ ਅਕਾਲ ਨੇ ਉਹਨੂੰ ਬਚਾ ਲਿਆ।
ਸਹੀ ਗੱਲ ਹੈ।
ਉਹਦੀ ਨਮਸਕਾਰ ਨੇ ਉਹਨੂੰ ਬਚਾ ਲਿਆ।
ਹਾਂਜੀ।
ਤੇ ਜੇ ਉਹ ਨਾ ਬੁਲਾਉਂਦਾ ਹੁੰਦਾ ਉਹਨੂੰ, ਨਾ ਉਹਦੀ ਨਿਗਾਹ 'ਚ ਹੁੰਦਾ, ਤੇ ਕੀ ਪਤਾ ਉਹ ਵੀ ਨਾ ਆਉਂਦਾ।
ਹਾਂ।
ਹੈ ਨਾ?
ਪਰ ਉਹਨੇ ਨਹੀਂ ਕੋਈ ਭੇਦਭਾਵ ਰੱਖਿਆ, ਉੱਚਾ ਨੀਵਾਂ, ਤਾਂ ਫਿਰ ਰੱਬ ਨੇ ਵੀ ਨਹੀਂ ਰੱਖਿਆ। ਹੈ ਨਾ?
ਇਸ ਲਈ
ਰੱਬ ਨੇ ਵੀ ਉਹਦਾ ਫਿਰ ਜ਼ਰੀਆ ਬਣਾਇਆ ਕੋਈ ਉਹਦੀ ਜਾਨ ਬਚਾਉਣ ਦਾ।
ਹਾਂ, ਇਸ ਲਈ ਜਿਹੜਾ ਨਾ ਇਹ ਜ਼ਰੂਰੀ ਆ ਕਿ ਆਪਾਂ ਇਹ ਨਹੀਂ, ਪਤਾ ਨਹੀਂ ਆਪਾਂ ਨੂੰ ਕਿਹੜੇ ਬੰਦੇ ਦੀ ਲੋੜ ਪੈ ਜਾਣੀ ਆ।
ਸਹੀ ਗੱਲ ਹੈ।
ਜ਼ਰੂਰ ਤੁਹਾਡੇ ਨਾਲ ਕੋਈ ਤੁਹਾਡਾ ਕੋਈ ਸਫਾਈ ਵਾਲਾ ਆ, ਕੋਈ ਵੀ ਕੰਮ ਕਰਨ ਵਾਲਾ ਆ, ਉਹਨੂੰ ਸਤਿ ਸ੍ਰੀ ਅਕਾਲ ਜ਼ਰੂਰ ਬੁਲਾਓ, ਚਾਹੇ ਵੱਡਾ ਚਾਹੇ ਕੋਈ ਛੋਟਾ, ਪਤਾ ਨਹੀਂ ਆਪਾਂ ਨੂੰ ਕਿਹੜੇ ਵੇਲੇ ਕਿਹਦੀ ਲੋੜ ਪੈ ਜਾਣੀ ਆ।
ਸਹੀ ਗੱਲ ਹੈ।
ਹਾਂ। ਹਾਂਜੀ। ਇਹ ਸਾਡਾ ਇੱਕ ਮੈਸੇਜ ਸੀਗਾ ਛੋਟਾ ਜਿਹਾ।
ਬਿਲਕੁਲ।
ਤੇ ਇਹ ਆਪਣੇ ਤੁਸੀਂ ਧਿਆਨ 'ਚ ਰੱਖੋ, ਇਹ ਕੋਈ ਦੇਖਣ ਨੂੰ ਇਹ ਆਪਾਂ ਨੂੰ ਲੱਗਦਾ ਕੋਈ ਬਹੁਤ ਛੋਟੀ ਜਿਹੀ ਗੱਲ ਆ, ਪਰ ਤੁਸੀਂ ਦੇਖੋ ਕਿ ਉਸ ਬੰਦੇ ਦੀ ਲਾਈਫ ਬਚ ਗਈ ਉਹਦੀ ਸਤਿ ਸ੍ਰੀ ਅਕਾਲ ਨਾਲ। ਤੁਹਾਡੇ ਘਰ ਕੋਈ ਕੰਮ ਕਰਨ ਵੀ ਆਉਂਦਾ, ਕੋਈ ਸਫਾਈ ਵਾਲਾ ਵੀ ਆਉਂਦਾ ਆ, ਤੇ ਉਹਨੂੰ ਬੁਲਾਉਣ 'ਚ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਕੋਈ ਫਰਕ ਨਹੀਂ ਪੈਂਦਾ।
ਹਾਂ, ਆਪਣਾ ਕਿਹੜਾ ਕੋਈ ਘਸ ਚੱਲਿਆ ਹੈ, ਕੋਈ ਘਟ ਚੱਲਿਆ। ਤੇ ਜੇ ਤੁਸੀਂ ਕਿਸੇ ਨੂੰ, ਸਫਾਈ ਵਾਲੇ ਨੂੰ ਜਾਂ ਕਿਸੇ ਗਰੀਬ ਬੰਦੇ ਨੂੰ ਜਦੋਂ ਸਤਿ ਸ੍ਰੀ ਅਕਾਲ ਬੁਲਾਉਂਦੇ ਨਾ, ਤੇ ਉਹ ਬੜਾ ਖੁਸ਼ ਹੁੰਦਾ ਹੈ ਕਿ ਮੈਨੂੰ ਇਹਨੇ ਬੁਲਾਇਆ ਆ। ਲੋਕਾਂ ਨੂੰ ਤਾਂ, ਆਪਾਂ ਨੂੰ ਤਕੜੇ ਬੰਦਿਆਂ ਨੂੰ ਤਾਂ ਆਪਾਂ ਬਹੁਤ ਬੁਲਾਉਂਦੇ ਆਂ, ਸਾਰਿਆਂ ਨੂੰ ਦਬਾ ਦਬ ਸਲੂਟ ਮਾਰਦੇ ਆਂ।
ਹਾਂ, ਸਹੀ ਗੱਲ ਹੈ।
ਪਰ ਜਦੋਂ ਤੁਸੀਂ ਆਪਣਾ ਇੱਕ ਮਾੜੇ ਬੰਦੇ ਨੂੰ ਬੁਲਾਉਂਦੇ ਨਾ ਖੁਸ਼ ਹੋ ਕੇ, ਤਾਂ ਉਹ ਬੜਾ ਖੁਸ਼ ਹੁੰਦਾ ਹੈ।
ਸਹੀ ਗੱਲ ਹੈ।
ਤੇ ਇਹੀ ਸਾਡਾ ਮੈਸੇਜ ਸੀ ਅੱਜ ਦਾ।
ਹਾਂਜੀ, ਬਹੁਤ ਵਧੀਆ।
ਤੁਸੀਂ ਸਾਰਿਆਂ ਨਾਲ ਪਿਆਰ ਨਾਲ ਬੋਲੋ, ਸਤਿ ਸ੍ਰੀ ਅਕਾਲ ਜ਼ਰੂਰ ਬੁਲਾਓ, ਨਮਸਕਾਰ ਜ਼ਰੂਰ ਬੁਲਾਓ, ਤੇ ਸਾਰਾ ਕੁਛ ਹੀ ਆ। ਫਿਰ ਪਤਾ ਨਹੀਂ ਕਿਹੜੇ ਵੇਲੇ ਆਪਾਂ ਨੂੰ ਇਹਨੇ ਕੰਮ ਦੇ ਦੇਣਾ। ਇਹ ਆਪਣੀ ਬੋਲਚਾਲ ਨੇ ਆਪਾਂ ਨੂੰ ਕਿੱਥੇ ਦਾ ਕਿੱਥੇ ਲੈ ਜਾਣਾ।
ਇਹ ਤੋਂ ਤੁਹਾਡੀ ਪਹਿਚਾਣ ਵੀ ਹੁੰਦੀ ਹੈ ਕਿ ਤੁਹਾਡੇ 'ਚ ਕਿੰਨੀ ਕੁ ਨਿਮਰਤਾ ਆ, ਕਿੱਦਾਂ ਤੁਸੀਂ ਕਿਸੇ ਨਾਲ ਆਪਣੇ ਮਿਲਣ ਵਰਤਨ ਰੱਖਦੇ ਆ, ਹੈ ਨਾ?
ਬਿਲਕੁਲ।
ਤੇ ਚਲੋ ਠੀਕ ਆ ਜੀ, ਇਹੀ ਸਾਡਾ ਅੱਜ ਛੋਟਾ ਜਿਹਾ ਮੈਸੇਜ ਸੀਗਾ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।